ਹਾਂਜੀ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਆ ਆਪਣੇ YouTube channel ਤੇ। ਵੀਰੋ, ਅੱਜ ਆਪਾਂ ਲੈ ਕੇ ਆਏ ਆ ਸਾਈਜ਼ ਸੋਲਾਂ ਸੱਤ, ਮਾਡਲ ਹੈਗਾ ਜੀ ਦੋ ਹਜ਼ਾਰ ਚੌਵੀ। ਬਾਕੀ ਇਸ ਸਾਈਡ ਤੋਂ ਟਰਾਲਾ ਚੈੱਕ ਕਰ ਸਕਦੇ ਜੀ, ਬਿਲਕੁਲ ਸੋਹਣੀ ਕੰਡੀਸ਼ਨ ਦਾ ਟਰਾਲਾ ਹੈ, ਜਲੰਧਰ ਦਾ ਟਰਾਲਾ ਬਣਿਆ ਹੋਇਆ ਜੀ। ਵਿੱਡ ਦੇਖ ਸਕਦੇ ਜੀ, ਗੋਲ ਪੈਂਪ ਵਾਲਾ ਵਿੱਡ ਆ, ਫੁੱਲ ਹੈਵੀ ਸੇਲ ਦਾ ਮਾਲ ਲੱਗਿਆ ਹੋਇਆ ਜੀ। ਬਾਕੀ ਫਰੰਟ ਸਾਈਡ ਤੋਂ ਦੇਖ ਸਕਦੇ ਜੀ, ਮੱਛੀ ਹੁੱਕ ਦੇ ਵਿੱਚ ਟਰਾਲਾ ਆ ਜੀ, ਫੁੱਲ ਹੈਵੀ, ਦਸ ਇੰਚ ਦੀ ਚੈਸੀ ਆ। ਸੇਲ ਦਾ ਮਾਰਕਾ ਦੇਖ ਸਕਦੇ ਜੀ, ਰੰਗ ਦੀ ਕੁਆਲਿਟੀ ਦੇਖ ਸਕਦੇ ਜੀ, ਪੂਰਾ ਫੁੱਲ ਹੈਵੀ ਟਰਾਲਾ ਆ। ਇਸ ਸਾਈਡ ਤੋਂ ਦੇਖ ਸਕਦੇ ਪੂਰੀ ਫੁੱਲ ਹੈਵੀਆਂ ਚਰਖੜੀਆਂ ਲੱਗੀਆਂ ਹੋਈਆਂ ਵਾ, ਫੁੱਲ ਹੈਵੀ ਹੁੱਕਾਂ ਦੇ ਨਾਲ ਟਰਾਲਾ ਆ ਜੀ। ਬੈੱਡ ਵੀ ਪੂਰਾ ਹੈਵੀ ਲੱਗਾ ਹੋਇਆ ਜੀ। ਬਾਕੀ ਇਸ ਸਾਈਡ ਤੋਂ ਦੇਖ ਸਕਦੇ ਜੀ, ਪੌਣੇ ਤਿੰਨ ਫੁੱਟ ਦਾ ਬੈੱਡ ਲੱਗਾ ਹੋਇਆ ਜੀ, ਪੂਰਾ ਮੋਡੀਫਾਈ ਟਰਾਲਾ ਆ। ਦਸ ਇੰਚ ਦੀ ਚੈਸੀ ਆ, ਰੇਲ ਦਾ ਹਿੱਸਾ ਆ ਜੀ, ਫੁੱਲ ਹੈਵੀ ਕੈਂਚੀ ਲੱਗੀ ਹੋਈ ਆ, ਚਾਰ ਦੋ ਦੇ ਚੈਨਲ ਆ ਜੀ। ਬਾਕੀ ਆਪਾਂ ਬਾਰੀ ਖੋਲ ਕੇ ਤੁਹਾਨੂੰ ਦਿਖਾ ਦਿੰਦੇ ਆ ਜੀ। ਸਾਈਡ ਲੱਗੀ ਹੋਈ ਹੈ ਜੀ ਦਸ ਗੇਜ ਅਤੇ ਪੰਜ ਐਮ ਐਮ ਦਾ ਵਿੱਚ ਲੱਗਾ ਹੈ ਜੀ ਫਰਸ਼, ਬਿਲਕੁਲ ਫੁੱਲ ਹੈਵੀ ਟਰਾਲਾ ਆ। ਬੇਲਜੇ ਬੂਜੇ ਲੱਗੇ ਹੋਏ ਆ, ਦਸ ਨਟੀ ਹੱਬਾਂ ਵਾ, ਫੁੱਲ ਸਾਈਜ਼ ਬੈਰਿੰਗ ਆ ਜੀ। ਐਮ ਆਰ ਐਫ ਦੇ ਟਾਇਰ, ਦੋ ਜੋੜੇ ਐਮ ਆਰ ਐਫ ਦੇ ਆ ਤੇ ਦੋ ਜੋੜੇ ਕੰਟੀਨੈਂਟਲ ਦੇ ਆ। ਦਸ ਇੰਚ ਦੀ ਚੈਸੀ, ਫੁੱਲ ਹੈਵੀ ਕੈਂਚੀ ਲੱਗੀ ਹੋਈ ਆ ਜੀ, ਪੰਜ ਐਮ ਐਮ ਦਾ ਫਰਸ਼ ਲੱਗਿਆ ਹੋਇਆ ਜੀ, ਡਾਲੇ ਵਾਲੀਆਂ ਪੱਤਰੀਆਂ ਲੱਗੀਆਂ ਹੋਈਆਂ ਵਾ। ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਜੀ, ਸਾਈਜ਼ ਸੋਲਾਂ ਸੱਤ, ਮੋਹਨ ਸਿੰਘ ਜਲੰਧਰ ਦਾ ਟਰਾਲਾ ਬਣਿਆ ਹੋਇਆ ਜੀ, ਪੂਰਾ ਮੋਡੀਫਾਈ ਟਰਾਲਾ ਹੈ ਵੀਰੋ। ਫਰਸ਼ ਦੇਖ ਸਕਦੇ ਜੀ, ਬਿਲਕੁਲ ਸਾਫ਼ ਆ ਜੀ। ਬਾਕੀ ਇਸ ਸਾਈਡ ਤੋਂ ਦੇਖ ਸਕਦੇ ਜੀ, ਡਾਲੇ ਵਾਲੀਆਂ ਪੱਤਰੀਆਂ ਦੋਨੋਂ ਸਾਈਡ ਲੱਗੀਆਂ ਹੋਈਆਂ, ਟਾਟਾ ਸੇਲ ਦਾ ਲੋਹਾ ਲੱਗਿਆ ਹੋਇਆ ਜੀ। ਟਾਇਰ ਬਿਲਕੁਲ ਬੇਦਾਗ ਆ, ਕੋਈ ਪੱਚ ਨਹੀਂ, ਕੋਈ ਕਿੱਲ ਦਾ ਨਿਸ਼ਾਨ ਨਹੀਂ, ਗਰੰਟੀ ਵਾਲੇ ਟਾਇਰ ਆ ਜੀ। ਸੇਲ ਦਾ ਮਾਲ ਲੱਗਾ ਹੋਇਆ ਜੀ, ਦਸ ਇੰਚੀ ਚੈਸੀ ਆ, ਟਾਇਰ ਬਿਲਕੁਲ ਬੇਦਾਗ ਆ, ਫੁੱਲ ਸਾਈਜ਼ ਧੁਰਾ ਆ ਜੀ, ਰੇਲ ਦਾ ਧੁਰਾ ਆ, ਬਾਈ ਚੌਵੀ ਦੀਆਂ ਹੱਬਾਂ ਆ ਜੀ, ਦਸ ਨਟਾ ਧੁਰਾ ਆ, ਕੰਟੀਨੈਂਟਲ ਦੇ ਟਾਇਰ ਆ। ਢਾਈ ਫੁੱਟ ਦਾ ਪੌਣੇ ਤਿੰਨ ਦਾ ਬੈੱਡ ਆ ਜੀ, ਸਾਈਜ਼ ਸੋਲਾਂ ਸੱਤ। ਬਾਕੀ ਬੈਕ ਸਾਈਡ ਤੋਂ ਤਾਂ ਪੰਜ ਐਮ ਐਮ ਦਾ ਫਰਸ਼ ਲੱਗਾ ਹੈ ਜੀ। ਇੱਕ ਵਾਰ ਤੋਂ ਫੇਰ ਰਿਪੀਟ ਕਰ ਦਿੰਦੇ ਆ, ਸਾਈਜ਼ ਸੋਲਾਂ ਸੱਤ, ਦਸ ਇੰਚ ਦੀ ਚੈਸੀ ਆ, ਰੇਲ ਦਾ ਹਿੱਸਾ, ਬਾਈ ਚੌਵੀ ਦੇ ਬੈਰਿੰਗ ਆ। ਟਾਇਰ ਬਿਲਕੁਲ ਬੇਦਾਗ ਆ, ਸੱਠ ਪੈਂਹਠ ਪੈਸੇ ਟਾਇਰ ਆ ਜੀ। ਹੋਰ ਨਵੀਆਂ ਵੀਡੀਓ ਵੇਖਣ ਦੇ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ। ਇਹ ਟਰਾਲੀ ਦਾ ਮੁੱਲ ਹੈਗਾ ਜੀ ਦੋ ਲੱਖ ਸੱਠ ਹਜ਼ਾਰ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ। ਤੇ ਆਪਣਾ ਨੰਬਰ ਕਰ ਲਈ ਨੋਟ, ਉਨਾਨਵੇਂ ਛੇ ਅੱਸੀ ਵੀਹ ਚਾਰ ਇਕਵੰਜਾ, ਉਨਾਨਵੇਂ ਛੇ ਅੱਸੀ ਵੀਹ ਚਾਰ ਇਕਵੰਜਾ ਨੰਬਰ ਆ ਜੀ। ਹੋਰ ਨਵੀਆਂ ਵੀਡੀਓ ਵੇਖਣ ਦੇ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ। ਧੰਨਵਾਦ।